ਕੁਝ ਉਹ ਕਹਿੰਦੀ ਅਸੀਂ ਛਬੀਲ ਚੱਲਦੀ ਮੰਡੀ 'ਚ ਨੇੜੇ ਹੀ, ਕਹਿੰਦੇ ਥੋੜੀ ਦੂਰ, ਕਹਿੰਦੇ ਉੱਥੇ ਮੈਂ ਅਸੀਂ ਪੀ ਕੇ ਫਿਰ ਆ ਜਾਣੀ ਆ। ਫਿਰ ਮੁੜ ਕੇ ਉਹ ਆਇਆ ਨਹੀਂ, ਪਤਾ ਨਹੀਂ ਨਹਿਰ ਦੇ ਕੋਲ 2 ਕਿਲੋਮੀਟਰ ਨਹਿਰ ਹੈਗੀ ਸਾਡੇ ਉੱਥੇ ਲਾਗੇ ਤੋਂ, ਫਿਰ ਪਤਾ ਹੀ ਨਹੀਂ ਲੱਗਿਆ ਉੱਥੇ ਕਿੱਦਾਂ ਪਹੁੰਚੀਆਂ ਕਿੱਦਾਂ ਗਈਆਂ, ਸਾਨੂੰ ਇੱਦਾਂ ਪਤਾ ਹੀ ਨਹੀਂ ਲੱਗਿਆ।
ਛਬੀਲ ਜਿਹੜੇ ਉਹ ਬੱਚੇ ਪੀਣ ਗਏ ਸੀਗੇ, ਉਹਨਾਂ ਨੇ ਜਿਹੜੀ ਛਬੀਲ ਪੀਤੀ, ਪੀਣ ਤੋਂ ਬਾਅਦ ਉੱਥੋਂ ਬੱਚੇ ਅਚਾਨਕ ਗਾਇਬ ਹੋ ਗਏ ਸੀ।
ਇੱਕੋ ਪਰਿਵਾਰ ਦੀਆਂ ਤਿੰਨ ਬੱਚੀਆਂ ਜੋ ਛਬੀਲ ਦਾ ਲੰਗਰ ਪੀਣ ਜਾਂਦੀਆਂ ਨੇ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਕੀ ਭਾਣਾ ਵਾਪਰ ਜਾਣਾ। ਜੀ ਹਾਂ, ਤਿੰਨ ਨਾਬਾਲਗ ਬੱਚੀਆਂ ਜਿਨ੍ਹਾਂ ਦੀ ਉਮਰ ਮਹਿਜ਼ 14 ਸਾਲ, 15 ਸਾਲ ਤੇ 16 ਸਾਲ ਦੱਸੀ ਜਾ ਰਹੀ। ਅਜਿਹਾ ਦੁਪਹਿਰ 12 ਵਜੇ ਦੇ ਕਰੀਬ ਛਬੀਲ ਦਾ ਲੰਗਰ ਪੀਣ ਜਾਂਦੀਆਂ ਨੇ ਤੇ ਸ਼ਾਮ ਤੱਕ ਘਰ ਵਾਪਸ ਨਹੀਂ ਆਉਂਦੀਆਂ ਤੇ ਮਾਪੇ ਪਰੇਸ਼ਾਨ ਹੁੰਦੇ ਨੇ, police ਨੂੰ ਗੁਹਾਰ ਲਗਾਉਂਦੇ ਨੇ। ਨਹਿਰ 'ਚ ਉਹਨਾਂ ਦੀਆਂ ਲਾਸ਼ਾਂ ਬਰਾਮਦ ਹੁੰਦੀਆਂ ਨੇ, ਜਿਨ੍ਹਾਂ ਗੋਤਾਖੋਰਾਂ ਦੀ ਮਦਦ ਨਾਲ ਉਹਨਾਂ ਦੀਆਂ ਲਾਸ਼ਾਂ 21 ਜੂਨ ਨੂੰ ਤਕਰੀਬਨ ਇਹਨਾਂ ਬੱਚਿਆਂ ਦੀਆਂ ਲਾਸ਼ਾਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਪਹੁੰਚ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹਨਾਂ ਨੂੰ ਮੋਰਚਰੀ ਘਰ 'ਚ ਭੇਜ ਕੇ ਪੋਸਟਮਾਰਟਮ ਕਰਵਾਇਆ ਜਾਂਦਾ। ਹਾਲਾਂਕਿ ਵਜ੍ਹਾ ਕੀ ਹੈ ਉਸ ਬੱਚਿਆਂ ਨੂੰ ਜਿਹੜਾ ਨਹਿਰ ਦੇ ਵਿੱਚ ਕਿਸੇ ਦੇ ਵੱਲੋਂ ਧੱਕਾ ਦਿੱਤਾ ਗਿਆ, ਛੋਟੀਆਂ-ਛੋਟੀਆਂ ਬੱਚਿਆਂ ਦਾ ਕੀ ਕਸੂਰ ਸੀ? ਤੁਹਾਨੂੰ ਦੱਸ ਦਈਏ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਇਹ ਬੱਚੀਆਂ ਨੇ ਜਿਹੜੀਆਂ ਢੋਲਕੀ ਵਜਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀਆਂ ਸੀ। ਜਦੋਂ ਉਹਨਾਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ ਤਾਂ ਤਿੰਨ ਬੱਚਿਆਂ ਦੇ ਆਪਸ 'ਚ ਹੱਥ ਬੰਨੇ ਹੋਏ ਸੀ, ਜੋ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਕਿਸੇ ਨੇ ਪੁਰਾਣੀ ਰੰਜਿਸ਼ ਤਹਿਤ ਚਲਦਿਆਂ ਇਹਨਾਂ ਬੱਚਿਆਂ ਨੂੰ ਨਹਿਰ 'ਚ ਧੱਕਾ ਦਿੱਤਾ। ਉਸ ਤੋਂ ਬਾਅਦ ਉਹਨਾਂ ਬੱਚਿਆਂ ਦੀ ਮੌਤ ਹੋ ਜਾਂਦੀ ਹੈ ਤੇ ਗੋਤਾਖੋਰਾਂ ਦੀ ਮਦਦ ਨਾਲ ਇਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ ਕਿ ਕਿਸ ਤਰੀਕੇ ਨਾਲ ਛੋਟੀਆਂ-ਛੋਟੀਆਂ ਬੱਚੀਆਂ ਵਿਆਹਾਂ ਸ਼ਾਦੀਆਂ ਦੇ ਵਿੱਚ ਢੋਲਕੀ ਵਜਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀਆਂ ਸੀ ਤੇ ਉਹਨਾਂ ਦੀ ਕਿਸੇ ਕਿਸਮ ਦੀ ਕੋਈ ਦੁਸ਼ਮਣੀ ਨਹੀਂ ਸੀ ਤੇ ਨਾ ਹੀ ਕੋਈ ਵੈਰ ਸੀ। ਇਸ ਸੰਬੰਧੀ police ਕੋਲ ਮਿਸਿੰਗ ਦੀ ਰਿਪੋਰਟ ਦਰਜ ਕਰਵਾਈ ਗਈ ਹੈ ਤੇ ਜੋ ਅਗਲੇ ਪਾਸੇ ਦੀ ਤਫਤੀਸ਼ ਜਾਰੀ ਹੋ ਸਕੇ।
ਵੀਰੇ, ਕੀ ਨਾਮ ਹੈ ਤੇਰਾ?
ਮੇਰਾ ਨਾਮ ਵਿਕਰਮ ਹੈ ਜੀ।
ਕੀ ਇਹ ਜਿਹੜਾ ਕੁੜੀਆਂ ਦਾ ਮਾਮਲਾ ਹੈ, ਕੀ ਕੀ ਲੱਗਦੇ ਹੋ?
ਮੈਂ ਕੁੜੀ ਦਾ ਚਾਚਾ ਹੈਗਾ ਜੀ। ਮੈਂ ਰਹਿੰਦਾ ਉੱਦਾਂ ਹੁਸ਼ਿਆਰਪੁਰ ਰਹਿੰਦਾ, ਮੇਰਾ ਭਰਾ ਹੈਗਾ ਪਟਿਆਲੇ ਜ਼ਿਲ੍ਹਾ ਪਾਂਡਰਾ ਪਿੰਡ, ਉੱਥੇ ਰਹਿੰਦਾ ਸੀ। ਮੈਨੂੰ ਫਿਰ 12 ਤਰੀਕ ਨੂੰ ਤਕਾਲਾ ਨੂੰ ਸ਼ਾਮ ਨੂੰ ਪਤਾ ਲੱਗਿਆ, ਕਹਿੰਦੇ ਕੁੜੀਆਂ ਹੈ ਨਹੀਂ ਘਰੇ। ਮੈਂ ਫੋਨ ਕੀਤਾ, ਫਿਰ ਉਹਨੇ ਕੰਪਲੀਟ ਪਤਾ ਨਹੀਂ 13 ਨੂੰ ਲਿਖਾਈ ਆ 12 ਨੂੰ ਲਿਖਾਤੀ। ਘੱਟ ਤੋਂ ਘੱਟ 12 ਤਰੀਕ 12 ਵਜੇ ਤੇ 12 ਤਰੀਕ ਨੂੰ ਉੱਥੇ ਛਬੀਲ ਪੀਣ ਚੱਲ ਗਿਆ ਸੀ ਮੰਡੀ 'ਚ। ਮੰਡੀ 'ਚ ਪਰੇ ਤੇ ਫਿਰ ਪਤਾ ਨਹੀਂ ਲੱਗਿਆ ਨਹਿਰ ਦੇ ਕਿੱਦਾਂ ਗਿਆ ਕਿੱਦਾਂ ਨਹੀਂ ਗਿਆ। ਫਿਰ ਕੋਈ ਝਗੜਾ ਨਹੀਂ ਸੀ, ਦੋ ਮੇਰੀਆਂ ਭਤੀਜੀਆਂ ਸੀ, ਇੱਕ ਮੇਰੇ ਮਾਮੇ ਦੀ ਕੁੜੀ ਸੀਗੀ। ਫਿਰ ਅੱਜ ਪਤਾ ਲੱਗਿਆ ਸਾਨੂੰ 21 ਤਰੀਕ ਨੂੰ ਡੱਡ ਬੋਦੀਆਂ ਦਾ। ਫਿਰ ਦੱਸਿਆ ਉਹਨੇ ਕਿ ਤੁਹਾਡੀਆਂ ਪਛਾਣੋ ਸਾਨੂੰ, ਫਿਰ ਨਿਸ਼ਾਨੀਆਂ ਨਿਸ਼ਾਨੀਆਂ ਮਿਲੀਆਂ, ਫਿਰ ਅਸੀਂ ਗਏ, ਫਿਰ ਸਾਨੂੰ ਪਛਾਣ ਵੀ ਅੱਜ ਮਿਲੀਆਂ।
ਇਹ ਕਦੋਂ ਗਈ ਸੀ ਘਰੋਂ, ਕਿੰਨੀ ਤਰੀਕ ਨੂੰ ਨਿਕਲੀ?
12 ਤਰੀਕ ਨੂੰ ਨਿਕਲੀਆਂ ਸੀ, ਅੱਜ 21 ਨੂੰ ਮਿਲੀਆਂ ਸਾਨੂੰ।
ਤੇ ਅੱਜ 21 ਤਰੀਕ ਨੂੰ ਡੈਡ ਬੋਡੀ। ਘਰੋਂ ਕੀ ਕਹਿ ਕੇ ਨਿਕਲੀਆਂ ਸੀ?
ਕੁਝ ਉਹ ਕਹਿੰਦੀ ਅਸੀਂ ਛਬੀਲ ਚੱਲਦੀ ਮੰਡੀ 'ਚ ਨੇੜੇ ਹੀ, ਕਹਿੰਦੇ ਥੋੜੀ ਦੂਰ, ਕਹਿੰਦੇ ਉੱਥੇ ਮੈਂ ਅਸੀਂ ਪੀ ਕੇ ਫਿਰ ਆ ਜਾਣੀ ਆ। ਫਿਰ ਮੁੜ ਕੇ ਉਹ ਆਇਆ ਨਹੀਂ, ਪਤਾ ਨਹੀਂ ਨਹਿਰ ਦੇ ਕੋਲ 2 ਕਿਲੋਮੀਟਰ ਨਹਿਰ ਹੈਗੀ ਸਾਡੇ ਉੱਥੇ ਲਾਗੇ ਤੋਂ ਫਿਰ ਪਤਾ ਹੀ ਨਹੀਂ ਲੱਗਿਆ ਉੱਥੇ ਕਿੱਦਾਂ ਪਹੁੰਚੀਆਂ, ਕਿੱਦਾਂ ਗਈਆਂ, ਸਾਨੂੰ ਇੱਦਾਂ ਪਤਾ ਹੀ ਨਹੀਂ ਲੱਗਿਆ।
ਤੁਸੀਂ police ਨੂੰ ਇਹ ਵੀ ਕੰਪਲੇਂਟ ਕੀਤੀ ਹੈ ਕਿ ਕਿਸੇ ਮੁੰਡੇ ਨਾਲ ਗਈਆਂ ਨੇ?
ਨਹੀਂ, ਇਹ ਨਹੀਂ ਕੀਤੀ ਸੀ ਬਈ, ਇੱਦਾਂ ਹੀ ਪਤਾ ਲੱਗਿਆ ਬਈ ਕਿੱਦਾਂ ਉਹ ਛਾਣਬੀਣ ਚੱਲਦੀ ਇੱਦਾਂ ਉੱਦਾਂ ਸਾਰੇ ਤੇ ਇੱਦਾਂ ਹੀ ਛਾਣਬੀਣ ਚੱਲਦੀ ਸੀ ਬਈ।
ਕੁੜੀਆਂ ਕੋਲ ਕਿਸੇ ਤਰ੍ਹਾਂ ਦਾ ਕੋਈ ਮੋਬਾਈਲ ਜਾਂ ਕੋਈ ਹੋਰ?
ਕੋਈ ਨਹੀਂ ਸੀ, ਕੋਈ ਨਹੀਂ ਸੀ ਉਹਨਾਂ ਦੇ ਕੋਲ, ਕੋਈ ਨਹੀਂ ਦਿਖਿਆ ਸਾਨੂੰ।
ਕੀ ਨਾਮ ਸੀ ਕੁੜੀਆਂ ਦਾ?
ਇੱਕ ਦਾ ਪ੍ਰਿਆ, ਇੱਕ ਦਾ ਮੁਸਕਾਨ, ਇੱਕ ਦਾ ਬਿੱਲੀ।
ਕੰਮ ਕੀ ਕਰਦੇ ਜਿਹੜੇ ਇਹਦੇ ਫਾਦਰ ਹੈ ਕੁੜੀ ਦਾ ਬਾਪ ਕੀ ਕਰਦਾ?
ਢੋਲਕੀ ਆ, ਜਿਹਦਾ ਵਿਆਹ ਸ਼ਾਦੀਆਂ ਦੇ ਢੋਲਕੀ ਗੁਜ਼ਾਰਾ ਕਰਦੇ ਸੀ, ਤਾਂ ਵਿਆਹ ਸ਼ਾਦੀਆਂ 'ਚ ਜਾ ਕੇ ਇਹੀ ਕੰਮ ਕਰੇ ਸੀ।
ਕਿੰਨੇ ਕਿੰਨੇ ਉਮਰ ਦੀਆਂ ਸੀ ਤਿੰਨਾਂ ਦੀਆਂ?
ਇੱਕ ਹੈਗੀ 14, ਇੱਕ ਹੈਗੀ 15 ਦੇ ਕੋਲ ਉੱਪਰ ਚੱਲ ਗਈ ਸੀ, ਇੱਕ ਹੈਗੀ 17 ਤੋਂ।
ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ ਵੈਸੇ, ਜਿਵੇਂ ਭਾਨਰੇ ਤੋਂ ਸੀ?
ਮੈਂ ਸੀ ਪਹਿਲਾਂ ਸਾਡਾ ਸੀਗਾ ਜ਼ਿਲ੍ਹਾ ਅਲਵਰ ਰਾਜਸਥਾਨ ਹੈਗਾ, ਹੁਣ ਇੱਥੇ ਪੱਕੇ ਰਹਿੰਦੇ ਆ, ਸਾਡੇ ਆਧਾਰ ਕਾਰਡ ਸਭ ਕੁਝ ਬਣਿਆ ਇੱਥੇ।
ਕਿੰਨੇ ਸਾਲਾਂ ਤੋਂ ਰਹਿ ਰਹੇ ਹੋ
ਹੋ ਗਿਆ 15 ਸਾਲ ਤੋਂ ਉੱਪਰ ਹੀ ਹੋ ਗਿਆ ਸਾਨੂੰ ਆਏ ਸੀ ਪਿੰਡ ਦੇ ਵਿੱਚ।
ਇਸੇ ਪਿੰਡ ਦੇ ਵਿੱਚ?
ਜਦੋਂ ਕੁੜੀਆਂ ਲਾਪਤਾ ਹੋਈਆਂ, ਉਸ ਤੋਂ ਬਾਅਦ ਵੀ ਪੁਲਿਸ ਕੰਪਲੇਂਟ ਕਰਾਈ ਹੈ?
ਕਰਵਾਈ ਸੀ ਜੀ, ਕਰਵਾਈ, ਆ ਕੇ ਗਏ ਸਾਡੇ ਘਰੇ, ਉਹਦੇ ਵਿੱਚ 13 ਤਰੀਕ ਨੂੰ ਆ ਕੇ ਗਏ। ਫਿਰ ਉਹਨਾਂ ਨੇ ਇੱਧਰ ਇੱਧਰ ਛਾਣਬੀਣ ਕੀਤੀ, ਫਿਰ ਉਹਦਾ ਟੋਲਦੇ ਰਹੀ ਹੈ। ਫਿਰ ਕੱਲ੍ਹ ਪਰਸੋਂ ਵੀ ਆਈ ਸੀ, ਉਹਨਾਂ ਫਿਰ ਇੱਥੇ ਪੱਠੇ ਦੇ ਛਾਣਬੀਣ ਕੀਤੀ ਆ ਉਹਨੇ police ਨੇ।
ਮਤਲਬ ਤੁਹਾਡੀ ਕੰਪਲੇਂਟ ਤੋਂ ਬਾਅਦ ਲਗਾਤਾਰ police ਨੇ ਜਾਂਚ ਕੀਤੀ ਹੈ?
ਦੋ ਵਾਰ ਆਈ ਸੀ ਸਾਡੇ, ਕੀਤੀ ਸੀ ਤੇ ਪੱਠੇ ਦੇ ਜਾਂਚ ਕੀਤੀ ਔਰ ਪਾਸੇ ਜਿੱਦਾਂ ਦਾ ਉਹਨਾਂ ਨੂੰ ਕੀਤਾ, ਉਹਨਾਂ ਨੇ ਜਾਂਚ ਕੀਤੀ ਆ।
ਅੱਛਾ, ਸਾਰੇ ਸਾਰੇ ਪਾਸੇ ਜਾਂਚ ਕੀਤੀ ਉਹਨੇ ਲੱਭਣ ਦੀ?
ਫਿਰ ਬਾਕੀ ਉਹਦਾ ਫਿਰ ਅੱਜ ਉਹਨਾਂ ਦੇ ਡੱਡ ਬੋਦੀਆਂ ਮਿਲੀਆਂ ਸਾਨੂੰ, ਇੱਕ ਦੋ ਮਿਲੀਆਂ ਸਵਾਣੇ ਦੇ ਕੋਲ, ਇੱਕ ਮਿਲੀ ਆ ਕਨੌੜੀ ਕੋਲ।
ਇਹਨਾਂ ਦੇ ਘਰ ਦੇ ਵਿੱਚ ਹੋਰ ਕੌਣ ਕੌਣ ਆਏ ਜੇ ਬੱਚਿਆਂ ਦੇ?
ਜਿਹੜੀਆਂ ਹੈਗੀਆਂ ਦੋ ਮੇਰੀਆਂ ਭਤੀਜੀਆਂ, ਉਹਦਾ ਇੱਕ ਹੈਗਾ ਪਾਗਲ, ਉਹਨਾਂ ਦਾ ਵੱਡਾ ਭਰਾ ਪਾਗਲ ਹੈਗਾ, ਇੱਕ ਦੋ ਹੈਗੇ ਦੇ ਭਰਾ ਛੋਟੇ ਹੈਗੇ, ਉਹ ਵਧੀਆ ਹੈਗੇ। ਜਿਹੜੀ ਮੇਰੀ ਮਾਮੇ ਦੀ ਕੁੜੀ ਆ, ਉਹਦੇ ਦੋ ਭੈਣਾਂ ਹੋਰ ਹੈਗੀਆਂ ਤੇ ਤਿੰਨ ਭਰਾ ਹੈਗੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇੱਦਾਂ ਹੀ ਕਰਦੇ ਮਹਾਰਾਜ, ਜਿੱਦਾਂ ਦਾ ਸਾਡਾ ਮਦਦ ਕਰ ਦਿਓ, ਕਿੱਦਾਂ ਗਈਆਂ ਕਿੱਦਾਂ ਨਹੀਂ ਗਈਆਂ, ਬਸ ਇੱਦਾਂ ਦਾ ਸਾਨੂੰ ਸ਼ੱਕ ਸਾਨੂੰ ਲੱਭਿਆ ਨਹੀਂ, ਸ਼ੱਕ ਕੀ ਕਰੀਏ ਸੀ ਬਸ ਉੱਥੇ ਪਤਾ ਹੀ ਨਹੀਂ ਲੱਗਿਆ ਕਿੱਦਾਂ ਗਈਆਂ ਕਿੱਦਾਂ ਨਹੀਂ ਗਈਆਂ।
ਕੀ ਲੱਗਦਾ, ਕੋਈ ਸ਼ੱਕ ਆ ਕਿਸੇ ਤੇ? ਕੀ ਗੱਲ ਆ?
ਨਹਿਰ ਦੇ ਕੋਲ 2 ਕਿਲੋਮੀਟਰ ਨਹਿਰ ਹੈ ਸਾਡੇ ਤੋਂ ਵੱਡੀ ਭਾਖੜਾ।
ਕਿਸੇ ਨਾਲ ਕੋਈ ਲੜਾਈ ਝਗੜਾ, ਵੈਰ ਵਿਰੋਧ ਚੱਲਦਾ?
ਕੋਈ ਨਹੀਂ ਸਾਡਾ, ਕੋਈ ਲੜਾਈ ਝਗੜਾ ਕੋਈ ਨਹੀਂ ਸੀ ਸਾਡਾ।
ਕਿੰਨੇ ਜਣੇ ਰਹਿੰਦੇ ਤੁਹਾਡੇ ਪਰਿਵਾਰ ਦੇ ਉੱਥੋਂ, ਮਤਲਬ ਟੋਟਲ ਇਸ ਭਾਂਦਰੇ ਪਿੰਡ ਦੇ ਵਿੱਚ ਜਿਵੇਂ ਤੁਸੀਂ ਰਹਿੰਦੇ ਹੋ, ਹੋਰ ਕੌਣ ਕੌਣ ਰਹਿੰਦਾ?
ਹਾਂ, ਮੈਂ ਤਾਂ ਉੱਥੋਂ ਮੈਂ ਹੁਸ਼ਿਆਰਪੁਰ ਰਹਿੰਦਾ, ਮੈਂ ਇਹਨਾਂ ਦਾ ਹੀ ਭਰਾ ਹਾਂ। ਮੈਂ ਹੁਸ਼ਿਆਰਪੁਰ ਦੇ ਵਿੱਚ ਤੱਕ ਉਹ ਸ਼ਾਮ ਨੂੰ ਪਤਾ ਲੱਗਿਆ 12 ਵਜੇ ਇੱਦਾਂ ਗੱਲ ਹੋ ਗਈ। ਫਿਰ ਮੈਂ ਇੱਥੇ ਇੱਕ ਦੋ ਮੇਰੇ ਭਰਾ ਹੋਰ ਰਹਿੰਦੇ, ਦੋ ਇੱਕ ਰਹਿੰਦੇ, ਬਾਕੀ ਜਿਹੜੇ ਹੈਗੇ ਮੇਰਾ ਮਾਮਾ ਰਹਿੰਦਾ ਸੀ, ਫਿਰ ਆਈ ਸੀਗੇ।
ਨਹੀਂ, ਇੱਥੇ ਕੌਣ ਕੌਣ ਰਹਿੰਦਾ?
ਕੀ ਨਾਮ ਹੈ ਜੀ?
ਮੇਰਾ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਦੀ ਟੀਮ।
ਸ਼ੰਕਰ ਜੀ, ਜਿਹੜੀਆਂ ਤਿੰਨ ਡੈਡ ਬੋਡੀਆਂ ਮਿਲੀਆਂ ਲੜਕੀਆਂ ਦੀਆਂ, ਕਿਸ ਤਰ੍ਹਾਂ ਤੁਹਾਨੂੰ ਸੂਚਨਾ ਮਿਲੀ ਸੀ ਔਰ ਕਦੋਂ ਤੁਸੀਂ ਲੱਭ ਰਹੇ ਸੀ?
ਇਹ ਭਾਨਰਾ ਪਿੰਡ ਪੈਂਦਾ ਜੀ ਜ਼ਿਲ੍ਹੇ ਪਟਿਆਲੇ ਦੇ ਵਿੱਚ, ਪਸਿਆਣਾ ਰੋਡ ਤੇ ਪੈਂਦਾ, ਚੌਂਕੀ ਡਕਾਲਾ ਪੈਂਦੀ ਭਾਨਰੇ ਨੂੰ ਤੇ ਥਾਣਾ ਜਿਹੜਾ ਉਹ ਪਸਿਆਣਾ ਪੈਂਦਾ ਹੈਗਾ। ਤੇ ਲਗਭਗ 12 ਤਰੀਕ ਦੀ ਗੱਲ ਹੈ, 12 ਤਰੀਕ ਨੂੰ 12 ਵਜੇ ਉੱਥੇ ਭਾਨੇ ਦੇ ਵਿੱਚ ਛਬੀਲ ਲੱਗੀ ਸੀਗੀ। ਛਬੀਲ ਜਿਹੜੇ ਉਹ ਬੱਚੇ ਪੀਣ ਗਏ ਸੀਗੇ, ਉਹਨਾਂ ਨੇ ਜਿਹੜੀ ਛਬੀਲ ਪੀਤੀ, ਪੀਣ ਤੋਂ ਬਾਅਦ ਉੱਥੋਂ ਬੱਚੇ ਅਚਾਨਕ ਗਾਇਬ ਹੋ ਗਏ ਸੀਗੇ, ਜਿਹਦੀ ਕੰਪਲੇਂਟ ਇਹਨਾਂ ਨੇ 13 ਤਰੀਕ ਨੂੰ ਡਕਾਲਾ ਚੌਂਕੀ ਦੇ ਵਿੱਚ 13 ਤਰੀਕ ਨੂੰ ਕੰਪਲੇਂਟ ਲਿਖਾਈ ਸੀ। ਸੋ ਸਾਨੂੰ ਵੀ ਇਨਫੋਰਮੇਸ਼ਨ ਦਿੱਤੀ ਗਈ ਸੀ, ਪਰ ਜਿਹੜਾ ਪਰਿਵਾਰ ਸੀਗਾ, ਪਰਿਵਾਰ ਨੇ ਵੱਖ-ਵੱਖ ਰਾਜਾਂ 'ਚ ਜਾ ਕੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਉਹ ਬੱਚਿਆਂ ਨੂੰ ਲੱਭ ਰਹੇ ਸੀਗੇ, ਪਰ ਇਹਨਾਂ ਨੂੰ ਕੋਈ ਸਫਲਤਾ ਨਹੀਂ ਮਿਲੀ। ਪਰ ਗੋਤਾਖੋਰਾਂ ਨੂੰ ਜਦੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਤਾਂ ਅੱਜ ਜਿਹੜੇ ਦੋ ਡੈੱਡ ਬੋਡੀਆਂ ਸਾਨੂੰ ਸਮਾਣੇ ਤੋਂ ਮਿਲੀਆਂ, ਇੱਕ ਡੈੱਡ ਬੋਡੀ ਸਾਨੂੰ ਖਨੌਰੀ ਤੋਂ ਮਿਲੀ ਹੈ। ਤੇ ਜਿਹੜੀ ਲੜਕੀ, ਦੋ ਲੜਕੀਆਂ ਨੇ, ਉਹਨਾਂ ਦੇ ਆਪਸ 'ਚ ਚੁੰਨੀ ਨਾਲ ਜਿਹੜਾ ਇੱਕ ਦੂਜੇ ਦੇ ਹੱਥ ਜਿਹੜੇ ਉਹ ਬੰਧੇ ਸੀਗੇ, ਤੇ ਜਿਹੜੀ ਦੂਜੀ ਲੜਕੀ ਸੀ ਉਹਦੇ ਸਿਰਫ ਸਲਵਾਰ ਸੀਗੀ, ਬਾਕੀ ਕੱਪੜੇ ਉਤਰ ਗਏ ਸੀ ਸਾਰਿਆਂ ਦੇ। ਤੇ ਪਰਿਵਾਰ ਨੂੰ ਜਦੋਂ ਬੁਲਾਇਆ, ਕਿਉਂਕਿ ਇਹਨਾਂ ਦੇ ਹੱਥਾਂ 'ਚ ਖੰਬਣੀ ਵੀ ਬੰਨੀ ਸੀ, ਇਹ ਹੋ ਸਕਦਾ ਵੀ ਉੱਥੇ ਜਾਗਰਣ ਵਗੈਰਾ ਸੀ, ਕਿਤੇ ਮੱਥਾ ਟੇਕਿਆ ਸੀ ਇਕੱਠੇ ਇਹਨਾਂ ਨੇ। ਪਰ ਇਹ ਬੱਚੇ ਜਿਹੜੇ ਸੀ, ਪਰਿਵਾਰ ਦਾ ਕਹਿਣਾ ਸੀਗਾ ਵੀ ਬੱਚੇ ਇਕੱਠੇ ਰਹਿੰਦੇ ਸੀ, ਘੁਲ ਮਿਲ ਕਰਦੇ ਸੀਗੇ, ਤੇ ਪਰਿਵਾਰ ਨੇ ਥੋੜ੍ਹਾ ਬਹੁਤ ਕੋਈ ਗੱਲ ਪਿੱਛੇ ਥੋੜ੍ਹਾ ਝਿੜਕ ਦਿੱਤਾ ਸੀਗਾ। ਝਿੜਕਣ ਕਾਰਨ ਜਾਂ ਕੋਈ ਹੋਰ ਗੱਲ ਹੈ ਵੀ ਇਹ ਬੱਚੇ ਕਿਸ ਤਰ੍ਹਾਂ ਭਾਖੜਾ ਤੇ ਪਹੁੰਚੇ, ਕੀ ਗੱਲ ਹੈ ਔਰ ਕਿਸ ਤਰ੍ਹਾਂ ਇਹਨਾਂ ਨੇ ਜੰਪ ਕਰਿਆ ਜਾਂ ਇਹਨਾਂ ਨੂੰ ਜੰਪ ਦਿੱਤਾ ਗਿਆ, ਇਹ ਦੇਖੋ police ਦਾ ਜਾਂਚ ਹੈ, police ਦੇ ਵਾਸਤੇ ਜ਼ਿਆਦਾ ਜਾਣਕਾਰੀ ਕਰ ਸਕਦੀ।
ਕਿਹੜੀ ਸਥਿਤੀ ਜਿਹੜੀਆਂ ਲਾਸ਼ਾਂ ਮਿਲੀਆਂ ਹੈਗੀਆਂ, ਕਿਵੇਂ ਲੱਗਦਾ ਕੋਈ ਗਲਤ ਕੰਮ ਵੀ ਹੋਇਆ ਹੋ ਸਕਦਾ, ਜਿਵੇਂ ਤੁਸੀਂ ਕਹਿ ਰਹੇ ਹੋ ਕੱਪੜੇ ਨਹੀਂ ਸੀ ਸਰੀਰਾਂ ਦੇ ਉੱਤੇ?
ਕੱਪੜੇ ਦਾ ਮੈਂ ਕਹਿ ਦਿੰਦਾ, ਕੱਪੜੇ ਮਤਲਬ ਹਮੇਸ਼ਾ ਕੋਈ ਵੀ ਡੈੱਡ ਬੋਡੀ ਮਿਲਦੀ ਹੈ, ਕਿਉਂਕਿ ਝਾਲਾਂ ਬਹੁਤ ਪੈਂਦੀਆਂ ਨੇ, ਕੱਪੜੇ ਜਿਹੜੇ ਲੇਡੀਜ਼ ਦੇ ਹੁੰਦੇ ਨੇ ਉਹ ਉਤਰ ਜਾਂਦੇ ਨੇ। ਝਾਲ ਜਿਹੜੀ ਹੈ ਬਹੁਤ ਤਕੜੀ ਤਕੜੀ ਪੈਂਦੀ, ਉਤਾਰ ਦਿੰਦੀ ਹੈ ਝਾਲ ਕੱਪੜੇ, ਪਰ ਜਿਹੜੇ ਬੰਦੇ ਹੁੰਦੇ ਨੇ ਕਈ ਵਾਰੀ ਕੋਈ ਪੈਂਟ ਬੈਲਟ ਲੱਗੀ ਉਹ ਰਹਿ ਜਾਂਦੀ ਹੈ। ਕੱਪੜੇ ਤਕਰੀਬਨ ਸਾਰੇ ਫਟ ਗਏ ਸੀ, ਕੱਪੜੇ ਕਿਸੇ ਦੇ ਤਨ ਤੇ ਨਹੀਂ ਸੀ, ਸਿਰਫ ਇੱਕ ਲੜਕੀ ਦੇ ਤੇ ਇੱਕ ਉਹ ਜਿਹੜੇ ਨੇਫਾ ਹੁੰਦਾ ਛੋਟਾ ਜਿਹਾ ਥੱਲੇ ਕਮਰ ਦੇ ਨਾਲ, ਉਹ ਦੋਨੋਂ ਲੜਕੀਆਂ ਦੇ ਸੀਗਾ, ਤੇ ਜਿਹੜੀ ਦੂਜੀ ਲੜਕੀ ਸੀ ਸਭ ਤੋਂ ਬੜੀ, ਉਹਦੇ ਪੂਰੀ ਸਲਵਾਰ ਸੀ।
ਕੋਈ ਚੋਟਾਂ ਦੇ ਨਿਸ਼ਾਨ ਵੀ ਕਹਿੰਦੇ ਆ ਬੋਡੀਆਂ ਦੇ ਉੱਤੇ ਪਏ, ਕੁਝ ਇਸ ਤਰ੍ਹਾਂ ਦੇ ਨਿਸ਼ਾਨ ਵੀ ਦੇਖਣ ਨੂੰ ਮਿਲੇ ਵੀ ਮਾਰ?
ਨਹੀਂ, ਚੋਟਾਂ ਦੇ ਨਿਸ਼ਾਨ ਤਾਂ ਦੇਖੋ ਜੀ ਵੈਸੇ ਤਾਂ ਮੈਡੀਕਲ ਜ਼ਿਆਦਾ ਜਦੋਂ ਪੋਸਟਮਾਰਟਮ ਹੋਗਾ ਜ਼ਿਆਦਾ ਜਾਣਕਾਰੀ ਮਿਲ ਜੇਗੀ, ਪਰ ਜਿਹੜੀ ਚੋਟਾਂ ਦੇ ਨਿਸ਼ਾਨ ਕਹਿੰਦੇ ਉਹ ਨਾ ਬੁਰਜੀਆਂ, ਪਿੱਲਰ ਥੱਲੇ ਪੱਥਰ ਨੇ, ਉਹਨਾਂ ਦੇ ਵੀ ਸੱਟ ਹੋ ਸਕਦੀ ਹੈ, ਬਾਕੀ ਪੋਸਟਮਾਰਟਮ ਦੇ ਵਿੱਚ ਜ਼ਿਆਦਾ ਕਲੀਅਰ ਹੋ ਜਾਏਗਾ।
ਤੁਹਾਨੂੰ ਲੱਗਦਾ ਜਿਵੇਂ ਬੋਡੀਆਂ ਤੁਸੀਂ ਦੇਖੀ ਹੈਗੀਆਂ, ਜਿਵੇਂ ਤਕਰੀਬਨ 7 ਤੋਂ 8 ਦਿਨ ਹੋ ਚੁੱਕੇ ਨੇ, ਤੁਹਾਨੂੰ ਲੱਗਦਾ ਵੀ ਇੰਨੀ ਪਰ ਪਹਿਲਾਂ ਗਿਰੀਆਂ ਹੋਣਗੀਆਂ ਬੋਡੀ ਤੋਂ?
ਨਹੀਂ, ਬੋਡੀਆਂ ਮਤਲਬ 6-7 ਦਿਨ ਦੀ ਹੀ ਹੋ ਸਕਦੀਆਂ ਨੇ ਬੋਡੀਆਂ, ਕਿਉਂਕਿ ਜਿਹੜੇ ਬਾਲ ਨੇ ਨਾ, ਤੁਸੀਂ ਦੇਖਿਆ ਉਹਨਾਂ ਦੇ ਕਈਆਂ ਦੇ ਗੰਜਪਣਾ ਹੋ ਗਿਆ ਵੀ ਬਾਲ ਉਤਰ ਗਏ ਨੇ, ਤਾਂ ਬਾਲ ਕਬਾੜ ਦੇ ਵਿੱਚ ਫਸ ਜਾਂਦੇ ਨੇ, ਉਹ ਕਬਾੜ ਕਰਕੇ ਬਾਲ ਜਦ ਤੱਕ ਫਸੇ ਨੇ, ਜਦੋਂ ਬਾਲ ਟੁੱਟਦੇ ਨੇ ਉਦੋਂ ਬੋਡੀ ਉੱਪਰ ਆਉਂਦੀ ਹੈ।
ਵੀ ਬੱਚਿਆਂ ਦੀ ਉਮਰ ਕਿੰਨੀ ਹੋ ਸਕਦੀ ਹੈ?
ਬੱਚੇ ਦੀ ਇੱਕ 14 ਸਾਲ ਦੀ ਹੈ, ਇੱਕ 15 ਸਾਲ ਦੀ, ਇੱਕ 16 ਸਾਲ ਜਿਹਨੂੰ 17ਵਾਂ ਸਾਲ ਲੱਗਿਆ।
police ਨੂੰ ਕੰਪਲੇਂਟ ਹੋਈ ਹੈ?
ਆਹ police ਨੂੰ ਕੰਪਲੇਂਟ ਹੋਈ ਹੈ, police ਮੁਲਾਜ਼ਮ ਉਰੇ ਆਏ ਨੇ, ਪਰਿਵਾਰ ਦੇ ਮੈਂਬਰ ਵੀ ਇੱਥੇ ਨੇ।
ਪਰਿਵਾਰ ਦੇ ਮੈਂਬਰ?